ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਗੱਲ ਕਰਨੀ ਹੈ ਅੱਜ ਆਪਾਂ ਬਾਗੀ ਧੜੇ ਦੇ ਦੋ ਮੈਂਬਰਾਂ ਨੇ ਜਿਹੜੀ ਚਿੱਠੀ ਲਿਖੀ ਹੈ, ਜੋ ਉਹਨਾਂ ਨੇ ਮੰਗ ਕੀਤੀ ਹੈ। ਪਹਿਲਾਂ ਤਾਂ ਨਾਂ ਕਿਹੜੇ ਕਿਹੜੇ? ਜਥੇਦਾਰ ਸੁੱਚਾ ਸਿੰਘ ਛੋਟੇਪੁਰ ਤੇ ਭਾਈ ਮਨਜੀਤ ਸਿੰਘ। ਇਹਨਾਂ ਨੇ ਕੀ ਮੰਗ ਕੀਤੀ ਹੈ ਕਿ ਜਿਹੜੇ ਜਥੇਦਾਰ ਅਕਾਲ ਤਖਤ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜਾ ਬੰਦ ਲਿਫਾਫਾ ਦੇ ਕੇ ਗਏ ਨੇ ਨਾ ਸੁਖਬੀਰ ਸਿੰਘ ਬਾਦਲ, ਉਹਨੂੰ ਜਨਤਕ ਕਰ ਦੇਣ। ਇਹ ਜਿਹੜੇ ਬੰਦ ਲਿਫਾਫਾ ਕਲਚਰ ਬੰਦ ਹੋਣਾ ਚਾਹੀਦਾ ਹੈ। ਪਹਿਲਾਂ ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਬੰਦ ਲਿਫਾਫਾ ਕਲਚਰ ਨੇ ਵਾਹਵਾ ਨੁਕਸਾਨ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਦਾ। ਇਸ ਗੱਲ ਨੂੰ ਉਠਾਇਆ ਸੀ ਬੀਬੀ ਜਗੀਰ ਕੌਰ ਨੇ ਕੁਝ ਸਮਾਂ ਪਹਿਲਾਂ। ਇਸ ਬਾਰੇ ਤਾਂ ਬਹੁਤ ਚੁਟਕਲੇ ਬਣੇ ਹੋਏ ਸੀ ਕਿ ਆਏ ਸਾਲ ਪ੍ਰਧਾਨ ਚੁਣਨਾ ਹੁੰਦਾ ਹੈ ਸ਼੍ਰੋਮਣੀ ਕਮੇਟੀ ਦਾ, ਤੇ ਲੋਕ ਹੱਸਦੇ ਸੀ ਵੀ ਕਿਸੇ ਨੂੰ ਨਹੀਂ ਪਤਾ ਕੌਣ ਬਣੂ। ਕਿਹਨੂੰ ਪਤਾ ਹੈ? ਜਾਂ ਤਾਂ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੈ ਜਾਂ ਰੱਬ ਨੂੰ ਪਤਾ ਹੈ। ਤੇ ਫਿਰ ਲੋਕ ਕਹਿੰਦੇ ਸੀ ਅਖੀਰਲੇ ਦਿਨ, ਰੱਬ ਨੂੰ ਵੀ ਕੀ ਪਤਾ ਹੈ, ਇਹ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੈ ਤੇ ਬਾਦਲ ਦੇ ਲਿਫਾਫੇ ਤੇ ਲਿਖਿਆ ਜਾ ਚੁੱਕਿਆ ਨਾਮ। ਇਸ ਤਰ੍ਹਾਂ ਲਿਫਾਫਾ ਕਲਚਰ ਤੇ ਬਹੁਤ ਤੰਜ ਕੱਸੇ ਜਾਂਦੇ ਸੀ ਤੇ ਉਸੇ ਲਿਫਾਫਾ ਕਲਚਰ ਨੂੰ ਬੰਦ ਕਰਨ ਦੀ ਗੱਲ ਛੋਟੇਪੁਰ ਤੇ ਭਾਈ ਮਨਜੀਤ ਸਿੰਘ ਨੇ ਕੀਤੀ ਹੈ। ਉਹ ਕਹਿੰਦੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਅਸੀਂ ਚਲਾ ਰਹੇ ਹਾਂ ਨਾ, ਸਾਡੀ ਇਹ ਮੰਗ ਹੈ ਕਿ ਇਸ ਤੋਂ ਪਹਿਲਾਂ ਕਿ ਜਿਹੜੇ ਜਥੇਦਾਰ ਸਿੰਘ ਸਾਹਿਬਾਨ ਇਕੱਠੇ ਹੋਣ ਤੇ ਉਹ ਇਹਨੂੰ ਜਨਤਕ ਕਰ ਦੇਣ। ਉਹ 'ਚ ਦੇਖੀਏ ਤਾਂ ਸਹੀ ਕੀ ਹੈ, ਕੋਈ ਮਾਫੀਨਾਮਾ ਹੈ, ਖਿਮਾ ਜਾਚਨਾ ਹੈ, ਸਪਸ਼ਟੀਕਰਨ ਹੈ, ਕੀ ਹੈ। ਇਹ ਜ਼ਰੂਰੀ ਹੈ ਤਾਂ ਕਿ ਲੋਕ ਇਹ 'ਤੇ ਚਰਚਾ ਕਰ ਸਕਣ। ਇਹ ਪਹਿਲਾਂ ਵੀ ਇਸੇ ਕਿਸਮ ਦੀ ਗਲਤੀ ਹੋ ਚੁੱਕੀ ਹੈ, ਜਦੋਂ ਡੇਰੇ ਵਾਲੇ ਸਾਹਿਬ ਦਾ ਮਾਫੀਨਾਮਾ ਆਇਆ ਸੀ, ਉਹਦੇ ਵਿੱਚ ਲਗਾਤਾਰ ਲੋਕ ਚਰਚਾ ਕਰਦੇ ਰਹੇ ਸੀ ਕਿ ਕੀ ਹੈ ਇਹਦੇ 'ਚ, ਇਹ ਖੁਦ ਲਿਖਿਆ, ਇਹ ਹਿੰਦੀ 'ਚ ਹੈ, ਇਹ ਪੰਜਾਬੀ 'ਚ ਹੈ, ਇਹ ਲਿਖਿਆ ਹੋਇਆ, ਇਹ ਟਾਈਪ ਕੀਤਾ ਹੋਇਆ, ਇੱਕ ਭੇਦ ਬਣਿਆ ਰਿਹਾ। ਇਹ ਇਹ ਲਗਾਤਾਰ ਇਸ ਤੇ ਸਵਾਲ ਉੱਠਦੇ ਰਹੇ ਨੇ, ਤੋ ਇਸੇ ਕਰਕੇ ਉਹ ਮਾਫੀ ਨੂੰ ਮੰਨਿਆ ਨਹੀਂ ਗਿਆ। ਤੇ ਤੁਹਾਨੂੰ ਵੀ ਪਤਾ ਹੈ ਕਿ ਉੱਥੇ ਹੀ ਤਾਂ ਰੌਲਾ ਪਿਆ ਸੀ ਸਾਰਾ। ਉਹੀ ਮਾਫੀ ਜਿਹਦਾ ਕਿਸੇ ਨੂੰ ਕੁਝ ਨਹੀਂ ਪਤਾ ਕਿ ਕਦੋਂ ਮੰਗੀ, ਕਿਵੇਂ ਮੰਗੀ, ਕੀ ਲਿਖਿਆ ਸੀ, ਲੇਕਿਨ ਸਿੰਘ ਸਾਹਿਬਾਨ ਨੂੰ ਜ਼ਰੂਰ ਚੰਡੀਗੜ੍ਹ ਬੁਲਾ ਲਿਆ ਸੀ ਕੋਠੀ 'ਚ, ਉੱਥੇ ਕਿਹਾ ਸੀ ਕਿ ਜੀ ਆ ਇਹਨਾਂ ਨੂੰ ਮਾਫ ਕਰ ਦਿਓ, ਆ ਆ ਗਿਆ ਸਾਡੇ ਕੋਲ ਮਾਫੀਨਾਮਾ। ਤਾਂ ਬਾਅਦ ਤੋਂ ਬਾਅਦ ਤੁਸੀਂ ਸੰਗਤ ਦਾ ਰੋਸ ਦੇਖਿਆ, ਰੋਸ ਵੀ ਇੰਨਾ ਕਿ ਉਹਦੇ ਚੋਂ ਨਿਕਲਣਾ ਬੜਾ ਔਖਾ ਹੋ ਗਿਆ। ਜਿੰਨੇ ਮਰਜ਼ੀ ਇਸ਼ਤਿਹਾਰ ਦਿੱਤੇ ਸ਼੍ਰੋਮਣੀ ਕਮੇਟੀ ਨੇ, ਲੇਕਿਨ ਸੰਗਤ ਦਾ ਰੋਸ ਵੱਧਦਾ ਹੀ ਗਿਆ। ਤੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਹੈ ਸਰਬੱਤ ਖਾਲਸਾ, ਬਹੁਤ ਕੁਝ ਹੋਇਆ ਤੇ ਫਿਰ ਮਾਫੀਨਾਮਾ ਵਾਪਸ ਵੀ ਲੈਣਾ ਪਿਆ। ਇਹ ਗੱਲ ਸਭ ਨੂੰ ਪਤਾ ਹੈ। ਤੋ ਇਸ ਕਰਕੇ ਉਹ ਕਹਿੰਦੇ ਪੁਰਾਣੀ ਸਥਿਤੀ ਨਾ ਬਣੇ, ਤੁਸੀਂ ਇਸ ਨੂੰ ਜਨਤਕ ਕਰੋ। ਇੱਕ ਹੋਰ ਵੀ ਗੱਲ ਇਹਦੇ ਚ ਕਾਰਨ ਆ ਗਈ, ਲੋਕਾਂ ਨੇ ਇੱਕ ਹੋਰ ਖਾਸ ਕਿਸਮ ਦਾ ਇਹ ਵੀ ਖਦਸ਼ਾ ਹੈ ਕਿ ਇਹ ਵੱਡੇ ਬਾਦਲ ਤੋਂ ਇਹ ਮੰਤਰ ਵੀ ਨਾ ਚਿੱਠੀ ਵਾਲਾ ਲੈ ਲਿਆ ਹੋਵੇ ਸੁਖਬੀਰ ਸਿੰਘ ਬਾਦਲ ਨੇ। ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਚਿੱਠੀ ਨੌਂ ਸਾਲ ਪਹਿਲਾਂ ਲਿਖੀ ਹੋਈ ਅੱਜ ਕੱਲ੍ਹ ਫੇਰ ਜਨਤਕ ਹੋਈ ਹੈ, ਅੱਜ ਕੱਲ੍ਹ ਲੋਕਾਂ ਚ ਆਈ ਹੈ, ਇੰਨਾ ਚਿਰ ਪਤਾ ਹੀ ਨਹੀਂ ਲੱਗਿਆ ਲੋਕਾਂ ਨੂੰ ਵੀ ਚਿੱਠੀ 'ਚ ਕੀ ਲਿਖਿਆ। ਯਾਨੀ ਨੌਂ ਸਾਲ ਪੁਰਾਣੀ ਚਿੱਠੀ ਜਿਹੜੀ ਅਕਤੂਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ, ਯਾਨੀ ਬੇਅਦਬੀ ਤੋਂ ਬਾਅਦ ਉਹਨਾਂ ਦੇ, ਦੇਖੋ ਬੇਅਦਬੀ ਸਤੰਬਰ ਚ ਹੁੰਦੀ ਹੈ, ਸਤੰਬਰ ਪੰਦਰਾਂ ਚ ਹੁੰਦੀ ਹੈ, ਅਕਤੂਬਰ ਚ ਚਿੱਠੀ ਲਿਖੀ, ਯਾਨੀ ਸਤਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਦਲਜੀਤ ਸਿੰਘ ਚੀਮਾ ਤੇ ਹੋਰ ਬਹੁਤ ਸਾਰੇ ਲੋਕ ਗਏ ਹਰਿਮੰਦਰ ਸਾਹਿਬ, ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਅਕਾਲ ਤਖਤ ਸਾਹਿਬ ਗਏ ਤੇ ਉੱਥੇ ਜਾ ਕੇ ਉਹ ਚਿੱਠੀ ਦਿੱਤੀ। ਖਬਰਾਂ ਤਾਂ ਛਪੀਆਂ ਨੇ ਉਸ ਦਿਨ, ਤੁਸੀਂ ਵੀ ਦੇਖ ਸਕਦੇ ਹੋ ਉਸ ਪੁਰਾਣੇ ਅਖਬਾਰ ਕੱਢ ਕੇ। ਉਹ ਖਬਰਾਂ 'ਚ ਇੰਨਾ ਕੀ ਹੈ ਕਿ ਬਾਦਲ ਸਾਹਿਬ ਉੱਥੇ ਗਏ ਤੇ ਉਹਨਾਂ ਨੇ ਜਿਹੜਾ ਹੈ ਚਿੱਠੀ ਦਿੱਤੀ, ਤੇ ਉਦੋਂ ਜਥੇਦਾਰ ਸਾਹਿਬ ਨੇ ਚਿੱਠੀ ਦਾ ਕੀ ਜਵਾਬ ਦਿੱਤਾ ਜੀ? ਹੁਣ ਤੱਕ ਕੋਈ ਪਤਾ ਲੱਗਿਆ ਵੀ ਉਹਦੇ ਬਾਰੇ ਕੀ ਕਿਹਾ, ਉਹ ਚਿੱਠੀ 'ਚ ਹੈ ਕੀ ਸੀ, ਮੰਨਿਆ ਕੀ, ਉਹਨਾਂ ਨੇ ਮਾਫੀਨਾਮਾ ਦਿੱਤਾ ਸੀ, ਉਹਨਾਂ ਨੇ ਕੀ ਕਿਹਾ ਸੀ? ਵੈਸੇ ਉਹ ਚਿੱਠੀ ਜਿਹੜੀ ਹੈ ਉਹਦੇ 'ਚ ਬਾਦਲ ਸਾਹਿਬ ਦੀ ਮਨ ਦੀ ਪੀੜਾ ਸੀ। ਮੈਂ ਤੁਹਾਨੂੰ ਇੱਕ ਦੋ ਵਾਕ ਸੁਣਾ ਦੇਣਾ, ਫਿਰ ਤੁਹਾਨੂੰ ਅੰਦਾਜ਼ਾ ਲੱਗ ਜੂ ਕਿਉਂ ਲੋਕ ਇਹ ਚਾਹੁੰਦੇ ਨੇ ਕਿ ਇਹ ਚਿੱਠੀ ਜਨਤਕ ਕਰੋ। ਉਹਦੇ 'ਚ ਲਿਖਿਆ ਸੀ ਕਿ ਪੰਜਾਬ ਦਾ ਪ੍ਰਸ਼ਾਸਨਿਕ ਮੁਖੀ ਹੋਣ ਕਾਰਨ ਪੂਰਾ ਅਹਿਸਾਸ ਹੈ ਮੈਨੂੰ, ਮੈਂ ਸੌਂਪੇ ਹੋਏ ਫਰਜ਼ਾਂ ਦੀ ਪੂਰੀ ਤਨਦੇਹੀ ਤੇ ਸ਼ਿੱਦਤ ਨਾਲ ਪਾਲਣਾ ਕਰਨ ਦਾ ਯਤਨ ਕੀਤਾ ਹੈ, ਇਹ ਬਾਦਲ ਸਾਹਿਬ ਕਹਿ ਰਹੇ ਨੇ। ਪਰ ਸਿਦਕ ਦਿਲੀ ਨਾਲ ਆਪਣੇ ਫਰਜ਼ਾਂ ਦੀ ਪਾਲਣਾ ਕਰਦਿਆਂ ਕਈ ਵਾਰ ਅਜਿਹਾ ਕੁਝ ਵਾਪਰ ਜਾਂਦਾ ਹੈ ਜੋ ਕਿਆਸ ਤੋਂ ਬਾਹਰ ਹੁੰਦਾ ਹੈ, ਜਿਸ ਨਾਲ ਤੁਹਾਡੇ ਮਨ ਨੂੰ ਗਹਿਰੀ ਪੀੜਾ ਚੋਂ ਲੰਘਣਾ ਪੈਂਦਾ ਹੈ। ਮਤਲਬ ਉਹਨਾਂ ਨੇ ਇਹ ਚਿੱਠੀ ਦੇ ਵਿੱਚ ਕਿਤੇ ਕੋਈ ਗੱਲ ਨਹੀਂ ਕੀਤੀ। ਚਾਰ ਨੁਕਤੇ ਜਿਹੜੇ ਦਿੱਤੇ ਨੇ, ਇਹਨਾਂ ਨੇ ਹੁਣ ਨਾ ਮਾਫੀਨਾਮੇ ਦੀ ਗੱਲ, ਨਾ ਹੀ ਉੱਥੇ ਜਿਹੜੀ ਬੇਅਦਬੀ ਦੀ ਗੱਲ, ਤੇ ਇਹਨਾਂ ਤੇ ਚਾਰ ਹੋਰ ਵੀ ਨੇ, ਇਹਨਾਂ ਤਾਂ ਸੁਮੇਧ ਸੈਣੀ ਨੂੰ ਵੀ ਜਿਹੜਾ ਕਿਉਂ ਲਾਇਆ, ਜ਼ਰਾਹ ਵਾਲਿਆਂ ਦੀ ਵੀ ਗੱਲ ਕੀਤੀ ਹੈ, ਤੇ ਕੇਸ ਜਿਹੜਾ ਸਵਾਂਗ ਵਾਲਾ ਕੇਸ ਹੈ ਦੋ ਹਜ਼ਾਰ ਸੱਤ ਵਾਲਾ, ਉਹ ਵਾਪਸ ਲੈਣ ਦੀ ਗੱਲ ਵੀ ਕੀਤੀ ਹੈ। ਕੁਛ ਨਹੀਂ ਕੀਤਾ। ਜਿਵੇਂ ਬਾਦਲ ਸਾਹਿਬ ਨੇ ਕਹਿਤਾ ਕਿ ਮੈਂ ਬੜੀ ਮਨ ਦੀ ਪੀੜਾ ਚੋਂ ਨਿਕਲ ਰਿਹਾ, ਅੰਤਰ ਮਨ ਦੀ ਪੀੜਾ ਲੈ ਕੇ ਮੈਂ ਅਕਾਲ ਤਖਤ ਸਾਹਿਬ ਦੇ ਗੁਰੂ ਦੇ ਸਨਮੁਖ ਪੇਸ਼ ਹੋਇਆ ਤੇ ਮੈਂ ਮੈਨੂੰ ਆਪਦਾ ਅਹਿਸਾਸ ਹੈ ਦਰਦ ਦਾ, ਮੇਰੇ ਮਨ ਦੇ ਦਾ, ਇਹ ਅਣਕਿਆਸੇ ਸੀ ਜਿਹੜਾ ਕੁਝ ਹੋ ਗਿਆ। ਹੁਣ ਇਹ ਸਾਰੀ ਗੱਲ ਗੋਲ ਕਰਤੀ, ਆ ਗੋਲ ਵੀ ਕਰਤੀ ਤੇ ਨਿਕਲਿਆ ਵੀ ਕੁਛ ਨਹੀਂ। ਤੇ ਇੱਕ ਕਿਸਮ ਦਾ ਵੈਸੇ ਤਾਂ ਉਹਨਾਂ ਨੂੰ ਵੀ ਪਤਾ ਵੀ ਮੈਂ ਕੋਈ ਮਾਫੀ ਨਹੀਂ ਮੰਗੀ, ਮੈਂ ਕੋਈ ਉਹ ਨਹੀਂ ਕੀਤਾ, ਕਿਉਂਕਿ ਉਸ ਤੋਂ ਬਾਅਦ ਤਾਂ ਫਿਰ ਉਹਨਾਂ ਨੇ ਜਾ ਕੇ ਤ- ਤਿੰਨ ਦਿਨ ਲਈ ਉੱਥੇ ਬੈਠੀ ਸਾਰੀ ਲੀਡਰਸ਼ਿਪ। ਥੋੜੇ ਯਾਦ ਹੋਊ ਜਦੋਂ ਸੁਖਬੀਰ ਸਿੰਘ ਬਾਦਲ ਅ, ਅ, ਜਿਹੜਾ ਹੈ ਅ, ਦੂਜੇ ਸ- ਜੁੱਤੇ ਨੂੰ ਪਾਲਿਸ਼ ਕਰੀ ਗਿਆ ਜਿੱਥੇ ਪਾਲਿਸ਼ ਨਹੀਂ ਹੋ ਸਕਦੀ ਸੀ, ਇਹੋ ਜਿਹਾ ਕੁਝ ਵੀ ਕੀਤਾ ਸੀ ਨਾ ਉਦੋਂ। ਉਦੋਂ ਕਾਹਦੀ ਗਲਤੀ ਤੇ ਮਾਫੀ ਮੰਗੀ ਸੀ? ਉਦੋਂ ਚਿੱਠੀ ਦਾ ਜ਼ਿਕਰ ਕਿਉਂ ਨਹੀਂ ਹੋਇਆ? ਹੁਣ ਹੀ ਚਿੱਠੀ ਦਾ ਜ਼ਿਕਰ ਕਿਉਂ ਹੋ ਰਿਹਾ? ਸੋ ਬਾਗੀ ਧੜਾ ਜਾਂ ਸੁਧਾਰ ਲਹਿਰ ਬਾਰੇ ਉਹ ਇਹ ਸਮਝਦੇ ਨੇ ਕਿ ਕਿਤੇ ਇਹੋ ਜਿਹਾ ਕੁਝ ਨਾ ਹੋ ਜੇ, ਤੇ ਇਸ ਤੋਂ ਪਹਿਲਾਂ ਕਿ ਇਹੋ ਜਿਹਾ ਕੁਝ ਹੋਵੇ ਤੇ ਹੋਰ ਪਾਸੇ ਨੂੰ ਜਾਵੇ, ਇੱਕ ਤਾਂ ਉਹ ਸੱਚੀ ਗੱਲ ਹੈ, ਇਹ ਪ੍ਰੈਸ਼ਰ ਬਣਾਉਣਾ ਚਾਹੁੰਦੇ ਨੇ ਕਿ ਗਿਆਨੀ ਰਘਬੀਰ ਸਿੰਘ ਜਥੇਦਾਰ ਸਾਹਿਬ ਕਿਤੇ ਜ਼ਿਆਦਾ ਇੱਧਰ ਉੱਧਰ ਨਾ ਦੇਖਣ, ਉਹ ਇਨਸਾਫ ਵਾਲੇ ਪਾਸੇ ਨੂੰ ਜਾਣ। ਪਰ ਹੁਣ ਲੋਕਾਂ ਦੇ ਮਨਾਂ 'ਚ ਤਾਂ ਪੁਰਾਣੇ ਡਰ ਪਏ ਹੋਏ ਨੇ ਵੀ ਇਸ ਤਰ੍ਹਾਂ ਬਹੁਤ ਘੱਟ ਮਿਲਦਾ ਹੈ, ਕਿਉਂਕਿ ਇਹ ਤਾਂ ਜਥੇਦਾਰਾਂ ਨੇ ਆਪਣੀ ਵਿਸ਼ਵਾਸਯੋਗਤਾ ਤੇ ਤਾਂ ਖੋਰਾ ਲਾਈ ਹੈ ਨਾ। ਜੇ ਜਥੇਦਾਰਾਂ ਦੀ ਵਿਸ਼ਵਾਸਯੋਗਤਾ ਤੇ ਖੋਰਾ ਲੱਗਦਾ ਹੈ, ਅਕਾਲ ਤਖਤ ਤੇ ਵੀ ਲੱਗਦਾ ਹੈ। ਇਹ ਤਾਂ ਇਹ ਤਾਂ ਅੰਗਰੇਜ਼ਾਂ ਵੇਲੇ ਤੋਂ ਹੁੰਦਾ ਆਇਆ ਹੈ। ਤੇ ਉਹ ਲੋਕ ਤਾਂ ਹੁਣ ਮੈਨੂੰ ਇੱਕ ਤਾਂ ਬੰਦੇ ਦਾ ਫੋਨ ਆਇਆ, ਉਹ ਜੀ ਮੈਂ ਕਿਹਾ ਨਾ ਸਵੇਰ ਵਾਲੀਆਂ ਖਬਰਾਂ 'ਚ ਵੀ ਜੋ ਇੰਗਲੈਂਡ ਗਏ ਨੇ, ਉਹਨਾਂ ਨੇ ਸ਼ਾਇਦ ਕ- ਅੱਜ ਫੰਕਸ਼ਨ ਹੈ, ਕੱਲ੍ਹ ਨੂੰ ਜਾਂ ਪਰਸੋਂ ਨੂੰ ਆ ਜਾਣਾ, ਉਨੱਤੀ ਨੂੰ ਜਾਂ ਤੀਹ ਨੂੰ ਮੀਟਿੰਗ ਕਰ ਸਕਦੇ ਨੇ। ਉਹ ਜੀ ਮੀਟਿੰਗ ਤਾਂ ਇੰਗਲੈਂਡ ਹੋ ਗਈ, ਉੱਥੇ ਕ- ਫੈਸਲਾ ਹੋ ਗਿਆ। ਲੋਕ ਤਾਂ ਇਹੋ ਜਿਹੀਆਂ ਗੱਲਾਂ ਵੀ ਕਰੀ ਜਾਂਦੇ ਨੇ। ਫੈਸਲਾ ਹੋਣਾ ਜਾਂ ਨਹੀਂ ਹੋਣਾ, ਕੀ ਹੋਣਾ, ਸਪਸ਼ਟ ਤੌਰ ਤੇ ਇਹ ਧੜੇ ਨੇ, ਬਾਗੀ ਧੜੇ ਨੇ ਆਪਣੇ ਨੁਕਤੇ ਲਿਖਤੇ। ਮੈਂ ਨਹੀਂ ਬਾਗੀ ਧੜੇ ਨੂੰ ਕਹਿੰਦਾ ਕਿ ਇਹਨਾਂ ਨੂੰ ਇਗਨੋਰ ਕਰੋ, ਇਹ ਸਾਰੇ ਦੁੱਧ ਧੋਤੇ ਨੇ, ਇਹਨਾਂ ਦਾ ਇਹਨਾਂ ਤੇ ਕੋਈ ਇਲਜ਼ਾਮ ਨਹੀਂ। ਇਹ ਤਾਂ ਗੱਲ ਹੀ ਨਹੀਂ ਕਰ ਰਹੇ। ਗੱਲ ਤਾਂ ਇਹਨਾਂ ਦੇ ਗੁਨਾਹ ਦੀ ਕਰ ਰਹੇ ਜਿਹੜੇ ਇਹਨਾਂ ਨੇ ਕਬੂਲਿਆ, ਤੇ ਉਸ ਗਵਾਹ ਬਾਰੇ, ਗੁਨਾਹ ਬਾਰੇ ਜਿਹੜਾ ਸਪਸ਼ਟੀਕਰਨ ਹੈ ਸੁਖਬੀਰ ਸਿੰਘ ਬਾਦਲ ਦਾ, ਗੱਲ ਤਾਂ ਉਹਦੀ ਹੋ ਰਹੀ ਹੈ ਕਿ ਉਹਦੇ ਬਾਰੇ ਕੀ ਉਹ ਚਿੱਠੀ 'ਚ ਹੈਗਾ, ਉਹ ਕਰ ਦੋ ਜਦ ਤੱਕ ਲੋਕਾਂ 'ਚ ਹੀ ਜਾਣੀ ਚਾਹੀਦੀ, ਸੰਗਤ ਨੂੰ ਪਤਾ ਹੋਣਾ ਚਾਹੀਦਾ, ਸੰਗਤ ਡਿਸਕਸ ਕਰੇ ਤੇ ਸੰਗਤ ਦੇਖੇ ਵੀ ਗੱਲ ਸਹੀ ਕੀਤੀ ਹੈ ਕਿ ਨਹੀਂ ਕੀਤੀ।
ਜੇ ਸੰਗਤ ਨੂੰ ਇੰਨੀ ਗੱਲ ਹੈ ਜੀ, ਜਿਵੇਂ ਕਹਿੰਦੇ ਨੇ ਗੁਨਾਹ ਤਾਂ ਸਾਤੋਂ ਹੋਏ ਨੇ, ਅਸੀਂ ਮਾਫੀ ਮੰਗਦੇ ਹਾਂ, ਤੇ ਉਹ ਤੋਂ ਬਾਅਦ ਬਸ ਚਲੋ ਮਾਫੀ ਦਾ ਤਾਂ ਚਲੋ ਵੀ ਸਾਰਾ ਕੁਝ ਹੋ ਗਿਆ, ਮਾਫੀ ਕਰ ਲਈ, ਜਿਵੇਂ ਇਹਨਾਂ ਨੇ ਵੀ ਪਛਤਾਵਾ ਵੀ ਕਰ ਲਿਆ ਸੀ ਪ੍ਰਕਾਸ਼ ਸਿੰਘ ਬਾਦਲ ਦੀ ਚਿੱਠੀ ਚੋਂ ਨਿਕਲਦਾ, ਇਹੋ ਜਿਹਾ ਕੁਛ ਤਾਂ ਨਹੀਂ ਹੋ ਰਿਹਾ। ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ। ਖੈਰ, ਜਿਹੜੇ ਲੋਕਾਂ 'ਚ ਸੰਗਤ 'ਚ ਚਰਚਾ ਬਹੁਤ ਹੈ। ਦੇਖਦੇ ਹਾਂ ਕਦੋਂ ਗਿਆਨੀ ਰਘਬੀਰ ਸਿੰਘ ਲੋਕਾਂ ਨੂੰ ਦੱਸਦੇ ਨੇ ਕਿ ਇਸ ਚਿੱਠੀ 'ਚ ਕੀ ਹੈ, ਉਹਨਾਂ ਨਹੀਂ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।